ਇਹ ਇਹਦੇ ਵਿੱਚ ਪਾਣੀ ਦੀ ਜਿਹੜਾ ਨੈਚੁਰਲ ਸਾਊਂਡ ਆ,
ਇਹ ਹੁੰਦੇ। ਹਾਂ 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 ਹਾਂ।
ਜਿੱਦਾਂ ਪਾਣੀ ਦਾ ਝਰਨਾ ਹੋਵੇ, ਤਾਂ ਇਹਦੇ ਵਿੱਚ ਉਹ ਚੀਜ਼ ਦਾ ਤੁਹਾਨੂੰ ਤੁਸੀਂ ਫੀਲ ਕਰ ਸਕਦੇ ਹੋ।
ਜੀ। ਹਾਂ,
ਸੋ ਇਸ ਤਰ੍ਹਾਂ ਅਲੱਗ ਆ ਇਹ।
ਇਹ ਵੀ ਦੱਸ ਦਿਓ ਹੁਣ।
ਆਹ ਚੀਜ਼ ਆ ਜੀ ਇੱਥੇ, ਕਿਉਂਕਿ ਜਿਹੜਾ ਹਿਊਮਨ ਮਾਈਂਡ ਆ ਜੀ, ਉਹਦੇ ਵਾਸਤੇ।
ਹਾਂ। ਅੱਛਾ, ਵੈਰੀ ਗੁੱਡ। ਹਾਂ, ਜਿਹੜਾ ਮੰਦਿਰ 'ਚ ਟੱਲ ਖੜਕਾਉਣ ਦਾ ਕਨਸੈਪਟ ਆ, ਉਹ ਵੀ ਇਹੀ ਹੈ ਨਾ, ਸੇਮ ਆ ਉਹ ਵੀ ਉਹ ਵੀ ਕਨਸਟਰ
ਬਿਲਕੁਲ ਜੀ, ਗੁਰਦੁਆਰਾ ਸਾਹਿਬ ਔਰ ਮੰਦਿਰ ਦੇ ਵਿੱਚ ਜੋ ਘੰਟੀ ਆ, ਇਹ ਸੇਮ ਕਨਸੈਪਟ ਆ ਜੀ।
ਹਾਂ, ਉਹ ਕਨਸਟ੍ਰੇਸ਼ਨ ਲਈ ਆ, ਕਨਸਟਰੇਟ ਕਰਨ ਲਈ ਆ।
ਹਾਂਜੀ, ਔਰ ਇਹ ਪਲੱਸ ਐਨਵਾਇਰਮੈਂਟ ਨੂੰ ਵੀ ਸਾਫ਼ ਕਰਦਾ।
ਐਨਵਾਇਰਮੈਂਟ ਨੂੰ ਵੀ, ਹਾਂ, ਬਿਊਟੀਫੁਲ।
ਧੁਨੀ ਵਿਗਿਆਨ ਆ ਇਹ।
ਹਾਂ ਹਾਂ, ਧੁਨੀ ਜੇ ਸੁਰਤ ਕਿਸੇ 'ਚ ਹੈਗੀ ਆ, ਫਿਰ ਤਾਂ ਉਹਦਾ ਪੋਜ਼ਿਟਿਵ ਵਾਈਬ ਜਾਊਗੀ।
ਹਾਂਜੀ ਹਾਂਜੀ, ਸੁਰਤ ਟਿਕਾਉਣੀ। ਹਾਂਜੀ ਹਾਂਜੀ ਹਾਂਜੀ,
ਜੇ ਉਹ ਅੰਨੇ ਵਾਹ ਵੱਜਦੀ ਆ, ਫਿਰ ਉਹਦੀ ਨੈਗੇਟਿਵ ਵਾਈਬ ਜਾਊਗੀ।
ਉਹਦੀ। ਹਾਂਜੀ ਹਾਂਜੀ
ਹਾਂ, ਅੱਛਾ, ਇਹ ਸਾਰੀਆਂ ਚੀਜ਼ਾਂ ਬੜੀਆਂ, ਇਹ ਵੀ ਦੱਸੋ ਕੀ ਆ?
ਹਾਂਜੀ ਹਾਂਜੀ। ਇਹ ਦੇਖੋ ਜੀ, ਇਹ ਸਾਰੇ ਸਾਰੇ ਸਾਊਂਡ ਦੇਖੋ, ਪ੍ਰਕਿਰਤੀ ਦੇ ਸਾਊਂਡ ਨੇ ਇਹ।
ਅੱਛਾ ਜੀ।
ਇਹਦਾ ਸਾਊਂਡ ਕੀ ਹੈ? ਇਹ ਰੇਨ ਸਟਿਕ ਬੋਲਦੇ ਆ।
ਅੱਛਾ।
ਇਸ ਤਰ੍ਹਾਂ ਮੀਂਹ ਬਾਰਿਸ਼ ਹੋ ਰਹੀ ਆ,
ਹਾਂ, ਕਿਆ ਬਾਤ ਹੈ। ਇਹ 'ਚੋਂ ਆਵਾਜ਼ ਆਉਂਦੀ ਹੈ ਜੀ। ਹੂੰ, ਆਉਂਦੀ ਆਉਂਦੀ ਆ। ਹੂੰ, ਠੀਕ ਹੈ, ਠੀਕ ਹੈ, ਗੁੱਡ।
ਇਸ ਤਰ੍ਹਾਂ ਜੀ।
ਇਹ ਇਹਦੇ ਵਿੱਚ ਕੋਈ ਚਾਰਜਰ ਆ ਜਿਹੜਾ ਪਾਣੀ ਇੰਨਾ ਜ਼ਿਆਦਾ ਇਹਦੇ ਨਾਲ ਐਕਟੀਵੇਟ ਹੁੰਦਾ ਜੀ?
ਨਹੀਂ, ਇਹ ਇੱਕ ਤਾਂ ਇਸ ਚੀਜ਼ ਦੀ ਮੋਟਾਈ ਤੇ ਉੱਤੇ ਡਿਪੈਂਡ ਕਰਦਾ, ਇਸ ਚੀਜ਼ ਦੀ ਮੋਟਾਈ ਤੇ ਫਿਰ ਇਹਦਾ ਇਹਦੀ ਸੂਟੇਬਿਲਟੀ ਉਸੇ ਅਕੋਰਡਿੰਗਲੀ ਇਹਨੂੰ ਲਿਆ ਜਾਂਦਾ।
ਅੱਛਾ ਜੀ। ਹਾਂ। ਅੱਛਾ ਜੀ।
ਜਿਸ ਤਰ੍ਹਾਂ ਇੱਕ ਸਾਡੇ ਕੋਲ ਇੱਥੇ।
ਹੁਣ ਮੈਨੂੰ ਥੋੜੀ ਹੋਰ ਕਿਉਰਿਓਸਿਟੀ ਹੋ ਗਈ, ਜਿਹੜੀ ਇਹ ਤੁਹਾਡੀ ਇਹ ਸਾਰਾ ਸਿਸਟਮ ਆ, ਜਿਹੜੀ ਇਹ ਥੈਰੇਪੀ ਆ ਜਾਂ ਇਹ ਪੈਥੀ ਆ ਜਾਂ ਵੇ ਆ, ਇਹਦੇ ਓਰੀਜੀਨੇਟ ਕਿੱਥੋਂ ਹੋਇਆ?
ਹਾਂਜੀ ਹਾਂਜੀ,
Who is the originator of this system, we can say?
ਇਹਦਾ ਓਰੀਜੀਨੇਟ, ਇਹਨੂੰ ਬੇਸਿਕਲੀ ਅਸੀਂ ਕਹਿੰਦੇ ਹੀ ਇਹਨੂੰ ਤਿਬਤੀਅਨ ਬਾਲ ਕਹਿੰਦੇ ਆ ਜੀ।
ਹਾਂ, ਤਿੱਬਤੀਅਨ ਬੋਲ, ਠੀਕ ਠੀਕ, ਉਹਨਾਂ ਦੀ ਹੈ।
ਠੀਕ ਹੈ ਜੀ, ਜੋ ਤਿੱਬਤ ਦੇ ਮੌਂਕ ਸੀਗੇ, ਉਹ ਇਹਨੂੰ ਯੂਜ਼ ਕਰਦੇ ਸੀਗੇ ਇਹਨੂੰ।
ਹਾਂ। ਜੀ ਜੀ।
ਠੀਕ ਹੈ ਜੀ, ਉੱਥੋਂ ਇਹਦਾ ਓਰੀਜੀਨੇਟ ਹੋਇਆ। ਬੇਸਿਕਲੀ ਇਹਦਾ ਇੰਡੀਆ ਹੀ ਇਹਦਾ ਓਰੀਜਨ ਆ ਜੀ, ਕਿਉਂਕਿ ਜਦੋਂ ਤਿੱਬਤ ਉਸ ਜੋ ਪੁਰਾਣੀਆਂ ਤੋਂ ਦੋ ਹਜ਼ਾਰ ਤਿੰਨ ਹਜ਼ਾਰ ਸਾਲ ਪਹਿਲਾਂ ਦੀ ਗੱਲ ਆ, ਉਸ ਸਮੇਂ ਸਾਰਾ ਇੰਡੀਆ ਇੱਕੋ ਹੀ ਸੀਗਾ ਇਹ।
ਜੀ ਜੀ। ਹਾਂ, ਆਪਣਾ ਹੀ ਆ ਜੀ, ਹਾਂ। ਹਾਂ, ਇੱਕੋ ਹੀ ਸੀਗਾ, ਇੱਕੋ ਹੀ।
ਹਾਂਜੀ, ਹਨਾ, ਸਾਰਾ ਖੇਤਰ ਇੱਕੋ ਹੀ ਸੀਗਾ ਇਹ।
ਉਹਦਾ ਮਹਾਰਾਜਾ ਵੇਲੇ ਵੀ ਇੱਕੋ ਹੀ ਸੀ ਜੀ ਆਪਣਾ।
ਹਾਂਜੀ ਹਾਂਜੀ ਹਾਂਜੀ। ਸੋ ਇਹ ਪੁਰਾਣੀ
ਉੱਥੋਂ ਦੀ ਇਹ ਓਰੀਜੀਨੇਟ ਉੱਥੋਂ ਹੋਇਆ ਹੋਇਆ।
ਤਿੱਬਤ ਤੋਂ ਓਰੀਜੀਨੇਟ ਹੋਇਆ, ਫਿਰ ਹੁਣ ਪੂਰੇ ਵਰਲਡ ਦੇ ਵਿੱਚ ਇਹ ਇਨਫੈਕਟ ਸਾਡੇ ਤੋਂ ਜ਼ਿਆਦਾ ਇਹ ਇਸ ਟਾਈਮ ਜਿਹੜਾ ਵੈਸਟ ਆ ਸਾਡਾ, ਜੋ ਫੋਰਨ ਕੰਟਰੀਜ਼ ਨੇ, ਉਹਨਾਂ ਦੇ ਵਿੱਚ ਇਹਦਾ ਇਹਦੀ ਐਕਸਪੈਂਸ਼ਨ ਜ਼ਿਆਦਾ ਹੋਈ ਹੈ।
ਹਾਂ ਜੀ। ਆਪਣੇ ਕਿਤੇ ਹੋਰ ਕੋਈ ਇਸ ਤਰ੍ਹਾਂ ਇਹਦਾ ਕੋਈ ਐਕਸਪਰਟ ਹੋਵੇ ਜਾਂ ਇਹਦੇ ਕੈਂਪਸ ਲੱਗਦੇ ਹੋਣ, ਕਿੱਦਾਂ ਇੱਥੇ ਕੋਈ ਹੋਰ?
ਦੇਖੋ ਜੀ, ਪੂਰੇ ਇੰਡੀਆ ਦੇ ਵਿੱਚ ਇਹਦੇ ਐਕਸਪਰਟ ਬੈਠੇ ਆ।
ਆਪਣੇ ਪੰਜਾਬ 'ਚ?
ਆਪਣੇ ਪੰਜਾਬ ਦੇ ਵਿੱਚ ਦੇਖੋ, ਚੰਡੀਗੜ੍ਹ ਹੋ ਗਿਆ, ਅਸੀਂ ਲੁਧਿਆਣੇ ਦੇ ਵਿੱਚ ਅਸੀਂ ਇੱਥੇ ਬੈਠੇ ਆ।
ਜੀ। ਅੱਛਾ ਜੀ।
ਠੀਕ ਹੈ ਜੀ, ਸੋ ਵੱਖਰੀਆਂ ਵੱਖਰੀਆਂ ਜਗ੍ਹਾ ਤਿਬਤ।
ਤੁਸੀਂ ਟ੍ਰੇਨਿੰਗ ਪ੍ਰੋਪਰ ਇਹਦਾ ਸਿਸਟਮ ਦੀ ਲੈ ਕੇ ਫਿਰ?
ਹਾਂਜੀ ਹਾਂਜੀ ਹਾਂਜੀ, ਅਸੀਂ ਅੱਗੇ ਵੀ ਟੀਚਰ ਵੀ ਟੀਚਰ ਟ੍ਰੇਨਿੰਗ ਵੀ ਇਹਦੀ ਦਿੰਦੇ ਆ, ਸਰਟੀਫਿਕੇਸ਼ਨ ਕੋਰਸ ਵੀ ਕਰਵਾਉਂਦੇ ਆ।
ਹੂੰ। ਅੱਛਾ।
ਹਾਂਜੀ ਹਾਂਜੀ, ਔਰ ਕਿਸੇ ਨੇ ਵੈਸੇ ਸਾਡੇ ਕੋਲੇ ਆ ਕੇ ਇਹਦਾ ਐਕਸਪੀਰੀਅੰਸ ਕਰਨਾ, ਉਹ ਵੀ ਐਕਸਪੀਰੀਅੰਸ ਕਰ ਸਕਦਾ। ਜਾਂ ਤੁਹਾਨੂੰ ਲੱਗਦਾ ਕਿ ਤੁਸੀਂ ਸਾਨੂੰ ਬੁਲਾਉਣਾ ਚਾਹੁੰਦੇ ਹੋ, ਤੁਹਾਡੇ ਕੋਲੇ ਕੈਂਡੀਡੇਟ ਹੈਗੇ ਆ, ਪਾਰਟਿਸਪੈਂਟ ਹੈਗੇ ਆ, ਤਾਂ ਤੁਸੀਂ ਅਸੀਂ ਵੀ ਤੁਹਾਡੇ ਕੋਲੇ।
ਇੱਥੇ ਕੋਈ ਦਿਨ ਰੱਖਿਆ ਹੈ ਤੁਸੀਂ ਆਉਂਦੇ ਹੋ ਖਾਸ ਦਿਨ?
ਇਸ ਜਗ੍ਹਾ ਤੇ ਅਸੀਂ ਇੱਥੇ ਜੀ ਔਨ ਕਾਲ ਆਉਨੇ ਆ ਇਹ।
ਅੱਛਾ, on call।
ਹਾਂਜੀ ਹਾਂਜੀ।
ਉਹ ਦਿਨ ਤੁਸੀਂ ਫਿਕਸ ਨਹੀਂ ਕੀਤਾ ਹੈ?
ਫਿਕਸ ਨਹੀਂ ਹਲੇ ਕੀਤਾ। ਅਹ ਜਿਸ ਤਰ੍ਹਾਂ ਕੋਈ ਔਨ ਕਾਲ ਸਾਨੂੰ ਕੋਈ ਆ ਗਿਆ ਸੈਸ਼ਨ, ਅਸੀਂ ਇੱਥੇ ਆ ਕੇ ਇਹਨਾਂ ਨਾਲ ਸਾਡੀ
ਔਨ ਕਾਲ ਬਈ ਸਿੰਗਲ ਨਾਲ ਵੀ ਗੱਲ ਹੋ ਜਾਂਦੀ ਹੈ ਜਾਂ ਇੱਕ ਟੀਮ, ਇੱਕ ਗਰੁੱਪ ਚਾਹੀਦਾ, ਕਲਾਸ ਚਾਹੀਦੀ ਆ?
ਨਹੀਂ, ਇੰਡੀਵਿਜੂਅਲ ਵੀ ਕਰ ਸਕਦੇ ਆ ਔਰ ਗਰੁੱਪ ਵੀ ਹੋ ਜਾਂਦਾ, ਦੋਨੋਂ ਦੋਨੋਂ ਤਰ੍ਹਾਂ ਦੀ ਟ੍ਰੇਨਿੰਗ ਹੋ ਸਕਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ, ਇਹ ਵਧੀਆ ਇੱਕ ਵ- ਗੱਲ ਲ- ਪਤਾ ਲੱਗੀ।
ਮਾਈਂਡ ਔਰ ਬਾਡੀ ਦੇ ਵਾਸਤੇ ਇਹ ਜਿਹੜੀ ਵੈਲਨੈਸ ਹੈ ਇਹਨੂੰ, ਉਹ ਪ੍ਰੋਪਰ ਤੁਸੀਂ ਇਹਦੇ ਨਾਲ ਤੁਸੀਂ ਮੇਨਟੇਨ ਕਰ ਸਕਦੇ ਹੋ।
ਸੋਲ। ਜੀ ਪੂਰਾ ਨੈਚੁਰਲ ਸਿਸਟਮ ਆ।
ਇਹ ਨੈਚੁਰੋਪੈਥੀ ਦਾ ਇੱਕ ਪਾਰਟ ਆ ਇਹ, ਆਯੁਰਵੇਦਾ ਨੈਚੁਰੋਪੈਥੀ ਦਾ ਹੀ ਹਿੱਸਾ ਹੈ ਔਰ ਯੋਗਾ ਜਿਹਨੂੰ ਅਸੀਂ ਬੋਲਦੇ ਹਾਂ, ਉਹਦਾ ਹੀ ਇੱਕ ਹਿੱਸਾ ਜੀ ਇਹ।
ਗੁੱਡ, thank you, ਤੁਸੀਂ ਬੜਾ ਵਿਸਤਾਰ ਚ ਜਾਣਕਾਰੀ ਦਿੱਤੀ ਬਹੁਤ।